ਖਵਾਜੇ ਦਾ ਖੂਹ। ਇੱਥੇ ਫਿਲਮਾਂ ਵੀ ਤਿਆਰ ਹੋਣਗੀਆਂ, ਤਿਆਰੀ ਇਹਦੀ ਸ਼ੁਰੂ ਹੋ ਚੁੱਕੀ ਹੈ। ਤੇ ਕੀ ਕੀ ਹੈਗਾ ਇਸ ਖੂਹ ਦੇ ਵਿੱਚ, ਕੀ ਮਾਨਤਾ ਇਸ ਖੂਹ ਦੀ, ਉਹ ਦੇਖਦੇ ਹਾਂ। ਤੇ ਭਾਈ ਸਾਹਿਬ ਸਾਡੇ ਨਾਲ ਹੈਗੇ ਨੇ, ਉਹਨਾਂ ਕੋਲ ਵੀ ਜਾਣਕਾਰੀ ਲੈਂਦੇ ਹਾਂ ਇਸ ਦੇ ਬਾਰੇ।
ਮੇਰਾ ਨਾਮ ਜੀ ਕੁਲਦੀਪ ਸਿੰਘ ਬਰਾੜ ਜੀ।
ਕੁਲਦੀਪ ਸਿੰਘ ਬਰਾੜ ਜੀ।
ਹਾਂਜੀ।
ਸਰ, ਆਪਾਂ ਜਿਹੜੇ ਰਕਬੇ 'ਚ ਖੜੇ ਆ, ਇਹ ਕਿਹੜੇ ਪਿੰਡ ਦਾ ਰਕਬਾ ਪੈਂਦਾ ਹੈ?
ਇਹ ਅਬੁੰਨ ਪਿੰਡ ਦਾ ਰਕਬਾ ਜੀ।
ਅੱਛਾ।
ਪੁਰਾਣੇ ਬਜ਼ੁਰਗਾਂ ਦਾ ਟਾਈਮ ਦਾ ਇਹ ਖੂਹ ਲੱਗਿਆ ਹੋਇਆ।
ਅੱਛਾ।
ਤੇ ਮਿਸਤਰੀ ਸੁਰਜਾ ਰਾਮ ਸੀਗਾ ਜੀ, 1955 ਦੇ ਵਿੱਚ ਇਹ ਲਿਖਿਆ ਜੀ, ਇੱਥੇ 1955 'ਚ ਤਿਆਰ ਹੋਇਆ।
ਆ ਲਿਖਿਆ ਇੱਥੇ, ਅੱਛਾ।
ਇਸ ਖੂਹ ਦੇ ਉੱਤੇ ਦੋ ਮਾਲਾਂ ਬਲਦਾਂ ਵਾਲੀਆਂ ਚੱਲਦੀਆਂ ਹੁੰਦੀਆਂ ਸੀ।
ਦੋ ਮਾਲਾ।
ਦੋ ਮਾਲਾਂ ਜੀ।
ਹਾਂਜੀ।
ਉਦੋਂ ਸੀਗਾ ਵੀ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਖੂਹ ਦੇ ਵਿੱਚ ਮਣਕਾ ਰੱਖ ਕੇ ਤੇ ਫਿਰ ਖੂਹ ਤਿਆਰ ਕੀਤਾ ਜਾਂਦਾ ਸੀ। ਇਸ ਖੂਹ ਤੇ ਹੁਣ ਵੀ ਲੋਕ ਆਉਂਦੇ ਆ ਨਾ, ਕੋਈ ਕਿਸੇ ਬੱਚੇ ਦੇ ਕੋਈ ਨਿਕਾਲ ਨਿਕਲਿਆ, ਫੋੜਾ ਫਿੰਸੀ ਹੈ, ਇੱਥੋਂ ਨਵਾ ਕੇ ਲੈ ਕੇ ਜਾਂਦੇ ਆ।
ਹਾਂ। ਅੱਛਾ, ਵਿੱਚ ਪਾਣੀ ਵੀ ਹੈਗਾ ਇਹਦੇ?
ਪਾਣੀ ਵੀ ਹੈਗਾ ਜੀ ਇਹਦੇ 'ਚ।
ਆਪਾਂ ਦੇਖ ਲੈਂਦੇ ਆ, ਪਾਣੀ ਵੀ ਹੈਗਾ ਵਿੱਚ। ਤੇ ਇਹ ਭਾਈ ਸਾਹਿਬ, ਨਾਲ ਇਹ ਕੀ ਚੀਜ਼ ਪਿਆ ਇੱਥੇ?
ਇਹ ਜਿਹੜਾ ਆਪਣੇ ਉੱਤੇ ਬੈਡ ਲੱਗੇ ਹੁੰਦੇ ਸੀਗੇ ਜੀ।
ਹਾਂਜੀ।
ਇਹ ਪਾਣੀ ਇਹਨਾਂ ਦੇ ਵਿੱਚ ਦੀ ਚੱਲਦਾ ਹੁੰਦਾ ਸੀ। ਇਹ ਉੱਤੇ ਇੱਕ ਬੁਰਜੀਆਂ ਹੁੰਦੀਆਂ ਸਾਈਡ ਤੇ ਜੀ।
ਹਾਂ।
ਇਹਨਾਂ ਦੇ ਉੱਤੇ ਟਿੰਡਾਂ ਲੱਗਦੀਆਂ ਸੀਗੀਆਂ, ਜਿਹੜੀ ਸ਼ਾਫਟ ਆਉਂਦੀ ਸੀ ਇਹਨਾਂ ਦੇ ਉੱਤੇ ਇੱਕ ਪਾਸੇ ਲੱਗਦੀ ਸੀ, ਉਹਦੇ ਟਿੰਡਾਂ ਚੱਲਦੀਆਂ ਹੁੰਦੀਆਂ ਸੀ।
ਅੱਛਾ।
ਇਸ ਖੂਹ ਤੇ ਕਈ ਲੋਕ ਕਹਿੰਦੇ ਸੀਗੇ ਵੀ ਅਸੀਂ ਇਹਨੂੰ ਜੀ ਜਗ੍ਹਾ ਨੂੰ ਖਰੀਦ ਲਈਏ, ਪਰ ਅਸੀਂ ਸੋਚਿਆ ਇਹਦੇ ਵਿੱਚ ਜਿਹੜਾ ਸਾਡੇ ਚਾਚਾ ਜੀ ਹੈ ਛੋਟੂ ਬਰਾੜ ਜੀ, ਉਹਨਾਂ ਦੇ ਬਜ਼ੁਰਗਾਂ ਦਾ ਅੱਧ ਸੀ, ਅੱਧ ਅੱਧ ਸਾਡੇ ਵੱਡੇ ਬਜ਼ੁਰਗਾਂ ਦਾ ਸੀ।
ਹਾਂਜੀ, ਅੱਛਾ, ਤੇ ਫਿਰ ਇਹਨੂੰ ਬਚਾ ਲਿਆ ਤੁਸੀਂ?
ਮੈਂ ਉਹਨਾਂ ਨੂੰ ਮਿਲਿਆ, ਮੈਂ ਉਹਨਾਂ ਨੂੰ ਕਿਹਾ ਚਾਚਾ ਜੀ ਵੀ ਆਹ ਖੂਹ ਦੀ ਜਗ੍ਹਾ ਤੁਸੀਂ ਵੇਚਣਾ ਚਾਹੁੰਦੇ ਹੋ, ਅਸੀਂ ਉੱਥੇ ਵੀ ਲੰਗਰ ਕਰਦੇ ਹਾਂ ਚੌਲਾਂ ਦਾ ਹਰ ਸਾਲ।
ਹਾਂਜੀ।
ਖਵਾਜੇ ਦੇ ਨਾਂ ਦਾ ਲੰਗਰ ਕਰਦੇ ਹਾਂ ਜਦੋਂ ਝੋਨਾ ਲਾਉਣੇ ਆ ਬਾਰਿਸ਼ ਦੇ ਟਾਈਮ ਤੇ।
ਅੱਛਾ।
ਪਹਿਲੀ ਵਾਰੀ ਅਸੀਂ ਜਦੋਂ ਇੱਥੇ ਲੰਗਰ ਕੀਤਾ ਤਾਂ ਸਾਡੇ ਤੋਂ ਇੱਕ ਦੇਗ ਤਿਆਰ ਹੋਈ, ਦੂਜੀ ਤਾਂ ਦੇਗ ਤਿਆਰ ਨਹੀਂ ਖਵਾਜੇ ਨੇ ਕਰਨ ਦਿੱਤੀ।
ਅੱਛਾ।
ਉਹ ਘਰੇ ਜਾ ਕੇ ਤਿਆਰ ਕੀਤੀ ਜੀ ਅਸੀਂ, ਕਿਉਂ ਗੁੜ ਦੇ ਚੌਲ ਹੁੰਦੇ ਆ ਜੀ।
ਹਾਂ।
ਤੇ ਦੇਗ ਦੇ ਉੱਤੋਂ ਇੱਕ ਥਾਲ ਵੀ ਸਾਡਾ ਉੱਡ ਗਿਆ ਜਿਹੜਾ ਸਾਨੂੰ ਮੁੜ ਕੇ ਨਹੀਂ ਥਿਆ, ਸਟੀਲ ਦਾ ਸੀ।
ਹਨੇਰੀ ਆ ਗਈ ਸੀਗੀ?
ਹਨੇਰੀ ਆ ਗਈ ਸੀ, ਬਹੁਤ ਕਾਲਾ ਬੋਲਾ ਬੱਦਲ ਚੜ੍ਹਿਆ ਤੇ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ।
ਅੱਛਾ।
ਹੁਣ ਅਸੀਂ ਜਦੋਂ ਵੀ ਸਾਲ ਦੇ ਸਾਲ ਚੌਲਾਂ ਦੀ ਦੇਗ ਕਰਦੇ ਹਾਂ, ਅਸੀਂ ਦਾਤੇ ਨੂੰ ਇਹੀ ਅਰਦਾਸ ਕਰਦੇ ਹਾਂ ਵੀ ਸਾਨੂੰ ਜਿੰਨਾ ਲੋੜ ਆ ਓਨਾ ਦੇ ਦਿਆ ਕਰ, ਸਾਨੂੰ ਜ਼ਿਆਦਾ ਦੀ ਲੋੜ ਨਹੀਂ।
ਹਾਂ।
ਵੀ ਸਾਡੇ ਨਾ ਤਾਂ ਸੋਕਾ ਆਉਣਾ ਚਾਹੀਦਾ ਤੇ ਨਾ ਡੋਬਾ ਆਉਣਾ ਚਾਹੀਦਾ।
ਅੱਛਾ।
ਐਤਕੀ ਵੀ ਬਾਰਿਸ਼ ਇੰਨੀ ਕੁ ਆਈ ਹੈ ਵੀ ਸਾਡੇ ਕਮੈਨਾਂ ਜਿਹੜੀਆਂ 4x ਨਾਲ ਅਸੀਂ ਝੋਨਾ ਵੱਢਦੇ ਰਹੇ ਹਾਂ, ਲਾਸਟ 'ਤੇ ਬਾਰਿਸ਼ ਆਈ ਜਦੋਂ ਉਹ ਵੀ।
ਅੱਛਾ।
ਵੀ ਇੱਥੋਂ ਤੱਕ ਸਾਨੂੰ ਮਾਲਕ ਨੇ ਸਾਥ ਦਿੱਤਾ। ਇਸ ਜਗ੍ਹਾ ਤੇ ਜੇ ਅਸੀਂ ਕੋਈ ਚੀਜ਼ ਰੱਖਦੇ ਹਾਂ ਨਾ, ਜਿਵੇਂ ਕਿਸੇ ਨੇ ਤੂੜੀ ਰੱਖ ਲਈ ਹੋਰ, ਮਤਲਬ ਉਹ ਅਗਲੇ ਨੂੰ ਮਹਿਸੂਸ ਨਹੀਂ ਹੁੰਦਾ, ਪਰ ਇਸ ਚੀਜ਼ ਤੇ ਉਹ ਜਗ੍ਹਾ ਤੇ ਰੱਖਣ ਦਾ ਸਾਨੂੰ ਆਪਦੇ ਆਪ ਨੂੰ ਨੁਕਸਾਨ ਹੋਇਆ, ਸਾਨੂੰ ਆਪ ਨੂੰ ਮਹਿਸੂਸ ਹੋਇਆ, ਸਿਲਾ ਮਿਲਦਾ ਸਾਨੂੰ ਉਸ ਚੀਜ਼ ਦਾ।
ਉਸ ਚੀਜ਼ ਦਾ ਸਿਲਾ ਮਿਲਦਾ ਹੈ, ਕਿਉਂਕਿ ਇਹ ਜਲ ਦੇਵਤਾ ਆਪਾਂ ਮੰਨਦੇ ਹਾਂ, ਹਨਾ?
ਹਾਂਜੀ, ਇਹਦਾ ਇਹ ਹੈ ਵੀ ਇਹਦੇ ਵਿੱਚ ਕਿਸੇ ਬੱਚੇ ਦੇ ਕਿਸੇ ਦੇ ਕੋਈ ਫੋੜਾ ਫਿੰਸੀ ਹੋਇਆ, ਨਿਕਾਲ ਨਿਕਲਿਆ ਆ, ਤਾਂ ਕਈ ਲੋਕ ਇੱਥੋਂ ਪਾਣੀ ਵੀ ਲੈ ਜਾਂਦੇ ਆ, ਜਿਹੜਾ ਕਿ 3 ਡੰਗ ਉਹਨੂੰ ਨਵਾ ਕੇ ਉਹਦੇ ਨਾਂ ਦਾ ਆਪਦੇ ਭਾਵੇਂ ਘਰੇ ਪ੍ਰਸ਼ਾਦ ਬੱਚਿਆਂ ਨੂੰ ਵੰਡ ਦਿਓ, ਭਾਵੇਂ ਇੱਥੇ ਲਿਆ ਕੇ ਵੰਡ ਦਿਓ,
ਤੇ ਹਾਂ, ਉਹ ਵੀ ਠੀਕ ਹੋ ਜਾਂਦੇ ਆ।
ਉਹ ਵੀ ਠੀਕ ਹੋ ਜਾਂਦੇ ਆ।
ਤੇ ਬਰਾੜ ਸਾਹਿਬ ਨੇ ਫਿਰ ਕੀ ਕਿਹਾ ਤੁਹਾਨੂੰ ਵੀ ਫਿਲਮਾਂ?
ਬਰਾੜ ਸਾਹਿਬ ਨੂੰ ਜਦੋਂ ਮੈਂ ਕਿਹਾ ਵੀ, ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਖੂਹ ਦੀ ਜਗ੍ਹਾ ਮੈਂ ਨਹੀਂ ਕਿਸੇ ਨੂੰ ਵੇਚਦਾ, ਤੁਸੀਂ ਐਂ ਕਰੋ ਇਹਨੂੰ ਤਿਆਰ ਕਰ ਲਓ, ਜਦੋਂ ਕਿਸੇ ਫਿਲਮ ਦੀ ਸ਼ੂਟਿੰਗ ਹੋਈ ਤੇ ਫਿਲਮ ਦੀ ਸ਼ੂਟਿੰਗ ਵੀ ਇੱਥੇ ਹੋਊਗੀ ਤੇ ਵੱਡੇ ਬਜ਼ੁਰਗਾਂ ਦੇ ਨਾਂ ਦਾ ਇੱਕ ਉੱਥੇ ਗੇਟ ਵੀ ਬਣਾਓ।
ਹਾਂਜੀ ਜੀ, ਤਾਂ ਫਿਲਮ ਦੀ ਸ਼ੂਟਿੰਗ ਵੀ ਇੱਥੇ ਹੀ ਹੋਏਗੀ। ਵੈਰੀ ਗੁੱਡ। ਅੱਛਾ,
ਉਹਨਾਂ ਨੇ ਇਹ ਵੀ ਕਿਹਾ ਵੀ ਆਹ ਰਸਤਾ ਆਉਂਦਾ, ਵੱਡੇ ਬਜ਼ੁਰਗਾਂ ਦੇ ਨਾਂ ਦਾ ਉੱਥੇ ਗੇਟ ਬਣਾਓ, ਉੱਤੇ ਲਿਖਿਆ ਜਾਵੇ ਵੀ ਬਜ਼ੁਰਗਾਂ ਦਾ ਵੀ ਖੂਹ।
ਹਾਂ ਹਾਂ,
ਹੁਣ ਆਹ ਅਸੀਂ ਇੱਥੇ ਸਾਡੇ ਦਰਖਤ ਖੜ੍ਹੇ ਸੀ, ਸਫੈਦੇ ਸੀ, ਉਹ 30-32 ਹਜ਼ਾਰ ਦੇ ਵੇਚ ਕੇ ਉਹ ਪੈਸਾ ਅਸੀਂ ਇੱਥੇ ਉੱਤੇ ਲਾਤਾ।
ਹਾਂਜੀ।
ਆਹ ਇੱਕ
ਇਹਦੇ ਆਹ ਜਿਹੜੀ ਚੀਜ਼ ਬਣਾਈ ਆ, ਆਹ ਤੁਸੀਂ ਬਾਅਦ ਚ ਬਣਾਈ ਹੈ ਔਰ ਥੱਲੇ ਵਾਲੀ ਆ ਪਹਿਲਾਂ ਦੀ ਹੈ?
ਬਾਅਦ 'ਚ ਬਣਾਈ ਹੈ, ਥੱਲੇ ਵਾਲੇ ਪਹਿਲਾਂ ਦੀ ਹੈ, ਉਹ ਸ਼ੈੱਡ ਵੀ ਹੁਣ ਬਣਾਇਆ।
ਅੱਛਾ
ਆਹ ਬੁਰਜੀਆਂ ਦੋ ਰੱਖੀਆਂ ਇੱਥੇ, ਅਸੀਂ ਐਂਗਲਾਂ ਦੇ ਉੱਤੇ ਬੋਰਡ ਲਾਵਾਂਗੇ, ਵੱਡੇ ਬਜ਼ੁਰਗਾਂ ਦੇ ਨਾਂ ਜਿਹੜੇ ਉਹਦੇ ਉੱਤੇ ਲਿਸਟ ਬਕਾਇਦਾ ਲਿਖਾਂਗੇ।
ਅੱਛਾ ਅੱਛਾ, ਬੜੀ ਸੋਹਣੀ ਚੀਜ਼ ਬਣਾਈ ਹੈ ਤੁਸੀਂ, ਹੈ ਨਾ, ਇਹ ਵਾਲੀ।
ਆਹ ਚੀਜ਼ ਹੈ ਜੀ।
ਤੇ ਇਹਦੇ ਕੋਈ ਨੇੜੇ ਤੇੜੇ ਹੋਰ ਵੀ ਖੂਹ ਹੈਗਾ ਸੀ? ਕਹਿੰਦੇ ਇੱਕ ਰੇਲਵੇ ਸਟੇਸ਼ਨ ਦੇ ਕੋਲ ਖੂਹੀ ਹੈਗੀ ਸੀ
ਰੇਲਵੇ ਸਟੇਸ਼ਨ ਦੇ ਕੋਲ ਉੱਥੋਂ ਇੱਕ ਡੰਡੀ ਜਾਂਦੀ ਸੀ ਬਾਘੇ ਵਾਲੇ ਨੂੰ, ਬਾਘੇ ਵਾਲੇ ਪਿੰਡ ਨੂੰ।
ਬਾਗੇ ਵਾਲੀ ਪਿੰਡ ਨੂੰ।
ਮੇਰੇ ਚਾਚੇ ਕੀ ਜ਼ਮੀਨ ਆ ਅਤੇ ਸਾਡੇ ਬਜ਼ੁਰਗ ਦੀ ਜ਼ਮੀਨ, ਉਹਦੇ ਵਿੱਚੋਂ ਦੀ ਇੱਕ ਡੰਡੀ ਜਾਂਦੀ ਸਿੱਧੀ, ਉੱਥੇ ਇੱਕ ਖੂਹੀ ਹੁੰਦੀ ਸੀ ਪਾਣੀ ਪੀਣ ਵਾਲੀ।
ਹਾਂਜੀ, ਅੱਛਾ,
ਉਹ ਸਾਡੇ ਚਾਚਾ ਜੀ ਮਾਸਟਰ ਮਲਕੀਤ ਸਿੰਘ ਵੀ ਉਹਦੇ ਬਰਾੜ ਸਾਹਿਬ ਦੇ ਕੋਲੇ ਬੈਠੇ ਸੀ।
ਹੂੰ,
ਜਦੋਂ ਮੈਂ ਗੱਲ ਕੀਤੀ ਤੇ ਉਹ ਕਹਿੰਦੇ ਵੀ ਉੱਥੇ ਨਾ ਆਪਣੇ ਛੋਟੂ ਛੋਟੂ ਹੀ ਕਹਿੰਦੇ ਚਾਚਾ ਜੀ ਹੋਰਾਂ ਨੂੰ, ਵੱਡੇ ਜਿਹੜੇ ਪਿਆਰ ਦੇ ਨਾਲ, ਕਹਿੰਦੇ ਉੱਥੇ ਨਾ ਖੂਹੀ ਹੁੰਦੀ ਸੀ, ਕਹਿੰਦੇ ਮੈਂ ਉਹ ਖੂਹੀ ਬੰਦ ਕਰਾਤੀ ਵੀ ਲੋਕ ਪਾਣੀ ਪੀਂਦੇ ਤੇ ਮੇਰੀ ਆਹ ਲੱਤ ਟੁੱਟ ਗਈ ਤੇ ਖੂਹ ਦੀ ਜਗ੍ਹਾ ਨਾ ਵੇਚੋ ਤੁਸੀਂ।
ਹਾਂਜੀ, ਪਿਆਰ ਦੇ ਨਾਲ ਨਾਮ ਲੈਂਦੇ ਹੁੰਦੇ। ਹਾਂ ਹਾਂ, ਅੱਛਾ ਅੱਛਾ,
ਆਹ ਲਫ਼ਜ਼ ਉਹਨਾਂ ਨੇ ਇਹ ਗੱਲ ਕਹੀ ਸੀ।
ਕਿਉਂਕਿ ਪਾਣੀ ਤਾਂ ਪਿਆਸੇ ਬੰਦੇ ਨੂੰ ਪਿਆਣਾ ਯਾਰ ਬੜਾ ਪੁੰਨ ਦਾ ਕੰਮ ਹੈ, ਹਨਾ?
ਹਾਂਜੀ, ਐਵੇਂ ਜਿਵੇਂ ਉੱਥੇ ਖੂਹੀ ਹੈ ਨਾ ਹੁੰਦੀ ਸੀ, ਉਵੇਂ ਖੂਹੀ ਇੱਕ ਡੰਗਰ ਖੇੜੇ ਬੱਸ ਅੱਡੇ ਦੇ ਕੋਲੇ ਹੈ, ਜਿਹਦਾ ਮੇਨ ਰੋਡ 'ਤੇ ਬਣੀ ਆ, ਉਹਦਾ ਅਜੇ ਵੀ ਲੋਕ ਪਾਣੀ ਪੀਂਦੇ ਆ।
ਹਾਂਜੀ, ਆ ਮੇਨ ਰੋਡ ਤੇ ਬਣੀ ਹੋਈ ਆ, ਅਜੇ ਵੀ ਹੈਗੀ ਉਹ ਵਾਲੀ ਤਾਂ।
ਮੈਨੂੰ ਲੱਗਦਾ ਵੀ ਹੁਣ ਜਿਹੜੀ ਰੋਡ ਉੱਧਰਲੇ ਪਾਸੇ ਚੌੜੀ ਹੋਣੀ ਆ ਤਾਂ ਸ਼ਾਇਦ ਖੂਹੀ ਬੰਦ ਹੋ ਜੇ।
ਹਾਂ,
ਇਸ ਖੂਹ ਦੇ ਨਾਲ ਦੇ ਸਾਡੇ ਖੂਹ ਪਿੰਡ ਦੇ ਵਿੱਚ ਤਕਰੀਬਨ 3-4 ਸੀ, ਦੋ ਜੈਲਦਾਰਾਂ ਦੀ ਪੱਤੀ ਸੀ, ਇਹ ਬਰਾੜਾਂ ਦੀ ਪੱਤੀ ਆ ਗਈ।
ਹੂੰ,
ਜੈਲਦਾਰਾਂ ਦੀ ਪੱਤੀ 'ਚ ਇੱਕ ਖੂਹ ਦੀ ਜਗ੍ਹਾ ਹੈਗੀ, ਖੂਹ ਵੀ ਖੜ੍ਹਾ, ਪਰ ਉਹ ਖੂਹ ਦੇ ਉੱਥੇ ਕੋਈ ਸਾਂਭ ਸੰਭਾਲ ਹੈ ਨਹੀਂ ਗੀ। ਉਹ ਖੜ੍ਹਾ ਤੇਜ ਸਿੰਘ ਲੀਡਰ ਦੀ ਢਾਣੀ ਦੇ ਵਾਲੇ ਪਾਸੇ ਆ ਅਤੇ ਤੇਜ ਸਿੰਘ ਲੀਡਰ ਦੀ ਅਤੇ ਉੱਥੇ ਉਹਨਾਂ ਦੇ ਭਤੀਜੇ ਦੀ ਜ਼ਮੀਨ ਹੈਗੀ ਆ ਰਵੀ ਬਰਾੜ ਦੀ, ਉੱਥੇ ਹੈਗਾ ਉਹ ਖੂਹ।
ਉਹ ਖੂਹ ਹੈਗਾ।
ਖੂਹ ਹੈਗਾ, ਜਗ੍ਹਾ ਪਈ ਆ, ਉਹ ਵੀ ਆ ਜਿਵੇਂ ਹੁਣ ਅਸੀਂ ਤਿਆਰ ਕਰ ਲਿਆ ਨਾ ਉੱਤੇ, ਉਹ ਥੱਲੇ ਥੱਲੇ ਵਾਲਾ ਰਹਿ ਗਿਆ, ਉਤਲਾ ਹੈ ਨਹੀਂ ਗਾ, ਸਮਾਨ ਹੈ ਨਹੀਂ।
ਹਾਂਜੀ। ਤੇ ਪਿੰਡ ਆਪਾਂ ਚਲੇ ਜਾਂਦੇ ਹਾਂ ਅਬੁੰਨ, ਉੱਥੇ ਵੀ ਦੇਖਿਆ ਕਿ ਛੱਪੜ ਦੇ ਵਿੱਚ ਖੂਹ ਪੁਰਾਣਾ ਵਕਤ ਦਾ ਉਹ ਵੀ
ਪਿੰਡ ਬੁੰਨ ਚਲੇ ਜਾਂਦੇ, ਛੱਪੜ ਦੇ ਵਿੱਚ ਖੂਹ ਪੁਰਾਣਾ ਹੈਗਾ, ਉਹ ਵੀ ਹੈਗਾ।
ਉਹ ਵੀ ਹੈਗਾ,
ਪਹਿਲਾਂ ਤਾਂ ਹੁੰਦਾ ਸੀ ਵੀ ਉਹ ਲੋਕ ਪਾਣੀ ਭਰਦੇ ਸੀ, ਪੀਣ ਵਾਸਤੇ ਹੁੰਦਾ ਸੀ ਉਹ, ਉੱਤੇ ਉਹਦੇ ਰੱਸੇ ਨਾਲ ਖਿੱਚ ਕੇ ਪਾਣੀ ਭਰਦੇ ਹੁੰਦੇ ਸੀ। ਬੋਕੇ ਹੁੰਦੇ ਦੂਜੇ, ਚਮੜੇ ਦੇ ਬੋਕੇ ਹੁੰਦੇ ਸੀ ਉਦੋਂ,
ਚਮੜੇ ਦੇ ਬੋਕੇ ਹੁੰਦੇ ਸੀ।
ਚਮੜੇ ਦੇ ਬੋਕੇ ਹੁੰਦੇ ਸੀ, ਉਹਨਾਂ ਨਾਲ ਪਾਣੀ ਭਰਦੇ ਹੁੰਦੇ। ਖੂਹ ਛੱਪੜ ਦੇ ਵਿੱਚ ਹੈਗਾ ਅਜੇ ਵੀ।
ਆ ਫਿਰ ਜਿਵੇਂ ਸਮਾਂ ਬਦਲਿਆ ਤਾਂ ਉਹਨਾਂ ਨੇ
ਸਮਾਂ ਬਦਲਿਆ, ਉਹ ਮੱਛੀ ਫਾਰਮ ਵਾਲਿਆਂ ਨੂੰ ਠੇਕੇ ਦੇ ਦਿੱਤਾ ਪਿੰਡ ਵਾਲਿਆਂ ਨੇ, ਉਹ ਖੂਹ ਸ਼ਾਇਦ ਭਰਿਆ ਪਿਆ ਹੋਊਗਾ, ਮਿੱਟੀ ਵਿੱਚ ਪੈ ਗਈ ਹੋਵੇ ਤਾਂ ਪੈ ਗਈ ਹੋਵੇ, ਸ਼ਾਇਦ ਨਾ ਪਈ ਹੋਵੇ ਤਾਂ ਨਾ ਪਈ ਹੋਵੇ, ਕਿਉਂ ਹੁਣ ਮੱਛੀ ਫਾਰਮ ਬਣਿਆ, ਕੋਈ ਇਹਦਾ ਤਾਂ ਨਹੀਂ ਉੱਥੇ।
ਆਸੇ ਪਾਸੇ ਪਾਣੀ ਹੈਗਾ, ਅਸੀਂ ਵੀ ਦੇਖ ਕੇ ਆਏ ਹਾਂ ਹੁਣ, ਪਰ ਉਹ ਅੰਦਰ ਜਾ ਨਹੀਂ ਸਕਦੇ ਉਹਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜਾ।
ਹਾਂ, ਇਹਦੇ ਨਾਲ ਦਾ ਖੂਹ ਤੁਹਾਨੂੰ ਮਿਲੂਗਾ ਜਦੋਂ ਤੁਸੀਂ ਵਾਟਰ ਵਰਕਸ ਕੋਲ ਜਾਓਗੇ, ਉਹਦੇ ਨਾਲ ਰੋਡ ਜਾਂਦੀ, ਰੋਡ ਤੋਂ ਗਾਂਹ ਜਾ ਕੇ ਨਹਿਰ ਦੀ ਪਰੜੀ ਪੈ ਜਾਣਾ, ਢਾਣੀ ਹੈਗੀ ਆ ਬਾਗੜੀਆਂ ਦੀ, ਅਰਜਨ ਰਾਮ ਕੀ, ਉੱਥੋਂ ਨਹਿਰ ਦੀ ਪਰੜੀ ਪੈ ਜਾਣਾ।
ਹਾਂਜੀ। ਅੱਛਾ। ਹਾਂ।
ਅੱਗੇ ਜਾ ਕੇ ਨਾ ਉਹ ਤਕਰੀਬਨ ਕੋਈ 5-6 ਕਿੱਲੇ ਵਾਟ 'ਤੇ ਇੱਕ ਐਂ ਕੱਚਾ ਰਸਤਾ ਲੱਥੂਗਾ ਅਤੇ ਭੀੜਾ ਜਿਹਾ ਰਸਤਾ ਉਹ, ਉਹਦੇ 'ਤੇ 2 ਕਿੱਲਿਆਂ 'ਤੇ ਜਾ ਕੇ ਤੁਹਾਨੂੰ ਖੂਹ ਮਿਲੂਗਾ।
ਖੂਹ ਮਿਲੇ।
ਹਾਂ,
ਤੇ ਅਗਰ ਇਸ ਖੂਹ ਨੂੰ ਜਿਵੇਂ ਫਿਲਮਾਂ ਦੀ ਤੁਸੀਂ ਗੱਲ ਕੀਤੀ ਹੈ ਵੀ ਫਿਲਮਾਂ ਤਿਆਰ ਹੋਣਗੀਆਂ, ਤਾਂ ਇਧਰੋਂ ਰੇਲਵੇ ਸਟੇਸ਼ਨ ਕਿੰਨੀ ਕੁ ਵਿੱਥ ਤੇ ਹੈਗਾ ਤੇ ਕਿਹੜਾ ਹੈਗਾ ਰੇਲਵੇ ਸਟੇਸ਼ਨ ਦਾ ਨਾਮ ਕੀ ਹੈ?
ਇਹ ਰੇਲਵੇ ਸਟੇਸ਼ਨ ਅਭੁੰਨ ਦੀ ਜ਼ਮੀਨ ਦੇ ਵਿੱਚ ਹੈ, ਪਰ ਇਹ ਰੇਲਵੇ ਸਟੇਸ਼ਨ ਜਿਹੜਾ ਇਹਦੋਂ ਪਿੱਛੇ ਫਾਟਕ ਸੀਗਾ, ਜਿਹੜਾ ਕਿ ਬਾਘੇ ਵਾਲੇ ਤੋਂ ਝੁੱਗੀਆਂ ਨੂੰ ਰਸਤਾ ਜਾਂਦਾ ਸੀ, ਰੋਕੀ ਬਰਾੜ ਦੀ ਢਾਣੀ ਨੂੰ,
ਅੱਛਾ। ਹਾਂਜੀ।
ਉਸ 'ਤੇ ਫਾਟਕ ਸੀਗਾ, ਉੱਥੇ ਬਣਦਾ ਸੀ। ਸਾਡੇ ਤਾਇਆ ਜੀ ਸੀ ਗੁਰਦਰਸ਼ਨ ਸਿੰਘ ਬਰਾੜ, ਜਿਹੜੇ ਕਿ ਗੁਜ਼ਰ ਗਏ। ਉਹਨਾਂ ਨੇ ਉਦੋਂ ਰਾਤੇ ਰਾਤ ਦਿੱਲੀ ਹੱਥ ਅੜਦਾ ਸੀ, ਉਹਨਾਂ ਨੇ ਉੱਥੋਂ ਰਾਤੇ ਰਾਤ ਇੱਥੇ ਚੁਕਾ ਲਿਆਂਦਾ, ਸਟੇਸ਼ਨ ਇੱਥੇ ਬਣ ਗਿਆ। ਇਹ ਸਟੇਸ਼ਨ ਦੇ ਨਾਂ ਚੱਕ ਬਣ ਵਾਲੇ ਦਾ ਹੈ ਬੁੰਨ ਦੀ ਜ਼ਮੀਨ।
ਇੱਥੇ ਸਟੇਸ਼ਨ ਬਣ ਗਿਆ। ਅੱਛਾ ਅੱਛਾ ਅੱਛਾ, ਠੀਕ ਹੈ। ਮਤਲਬ ਜੇ ਲੋਕ ਦੇਖਣ ਆਉਣ ਤਾਂ ਉਹ ਇੱਥੋਂ ਚੱਕ ਬੰਨ ਵਾਲੇ ਦੇ ਰੇਲਵੇ ਸਟੇਸ਼ਨ ਤੋਂ ਆਉਣ।
ਚੱਕ ਬਾਣ ਵਾਲੇ ਦੇ ਰੇਲਵੇ ਸਟੇਸ਼ਨ ਤੋਂ ਆ ਸਕਦੇ ਆ, ਉੱਥੋਂ ਰੋਡ ਆਉਂਦੀ ਬੁੰਨ ਨੂੰ, ਉਹਦੇ 'ਚੋਂ ਖੱਬੇ ਹੱਥ ਜੰਡੀ ਦੇ ਕੋਲੋਂ ਇੱਕ ਰਸਤਾ ਆਉਂਦਾ, ਜਿਹਦੇ ਕੋਲ ਲੋਕ ਜੰਡੀ ਨੂੰ ਪੂਜਦੇ,
ਹਾਂਜੀ, ਆ ਮੇਨ ਰੋਡ ਤੇ ਲਿੰਕ ਰੋਡ ਹੀ ਹੈ ਸਮਝੋ, ਹਨਾ।
ਮੇਨ ਰੋਡ ਤੋਂ। ਹਾਂਜੀ, ਉੱਥੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਵਾਟ ਹੀ ਪੈਂਦਾ ਹੈ।
ਤੇ ਅਗਰ ਇਧਰੋਂ ਦੇਖਣ ਤਾਂ ਇਧਰੋਂ ਜਿਹੜੀ ਮੇਨ ਰੋਡ ਕਿਹੜੀ ਹੈਗੀ ਹੈ?
ਇਹ ਇੱਧਰੋਂ ਮਲੋਟ ਰੋਡ ਆ ਗਈ, ਮਲੋਟ ਰੋਡ ਤੋਂ ਪਿੰਡ ਬੁੰਨ ਨੂੰ ਜਿਹੜੀ ਰੋਡ ਆਉਂਦੀ ਹੈ, ਉਹਦੇ ਉੱਤੇ ਤਕਰੀਬਨ ਉੱਥੋਂ 5 ਕਿਲੋਮੀਟਰ ਪਊਗਾ ਜੀ।
ਅੱਛਾ, ਪਹਿਲੇ ਪਿੰਡ ਅਭੋਨਾ ਦਾ,
ਚਾਰ ਪਹਿਲਾਂ ਅਭੁੰਨ ਆਊਗਾ, 1 ਕਿਲੋਮੀਟਰ ਉਦੋਂ ਅੱਗੇ ਪਊਗਾ ਖੂਹ।
ਉਸ ਤੋਂ ਅੱਗੇ ਫਿਰ ਉਹੀ ਜੰਡੀ ਤੋਂ ਫਿਰ ਇੱਥੇ ਆ ਕੇ ਦੇਖ ਸਕਦੇ।
ਜੰਡੀ ਤੋਂ ਇੱਥੇ ਆਉਣਾ ਪਊਗਾ, ਕਿਉਂ ਅਭੁੰਨ ਤੋਂ ਜਦੋਂ ਕ੍ਰੋਸ ਕਰਦੇ ਆ, ਇੱਕ ਚੱਕ ਬਣ ਵਾਲੇ ਰਸਤਾ ਜਾਂਦਾ, ਇੱਕ ਸਟੇਸ਼ਨ ਨੂੰ ਜਾਂਦਾ ਚੱਕ ਬਣ ਵਾਲੇ।
ਹਾਂਜੀ। ਅੱਛਾ। ਹਾਂ।
ਜਿਹੜਾ ਸਟੇਸ਼ਨ ਵਾਲਾ ਰਸਤਾ ਬਾਘੇ ਵਾਲੇ ਨੂੰ ਵੀ ਜਾਂਦਾ ਰਸਤਾ, ਇਹ ਰੋਡ ਜਿਹੜੀ
ਅੱਛਾ,
ਚੱਕ ਬਣ ਵਾਲਾ ਜਿਹੜੀ ਅਭੁੰਨ ਤੋਂ ਆਉਂਦੀ ਹੈ ਨਾ, ਚੱਕ ਬਣ ਵਾਲੇ ਸਟੇਸ਼ਨ ਤੇ ਹੋ ਕੇ ਤੇ ਅੱਗੇ ਬਾਘੇ ਵਾਲਾ, ਲਾਲੋ ਵਾਲੀ, ਉਧਰ ਵੀ ਰੋਡ ਨਿਕਲ ਜਾਂਦਾ ਇਹਦਾ।
ਠੀਕ ਹੈ। ਤਾਂ ਭਾਈ ਸਾਹਿਬ, ਤੁਸੀਂ ਵੀ ਕੋਸ਼ਿਸ਼ ਕਰੋ ਤੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਤੁਹਾਡੇ ਕੋਲੋਂ ਇਹੋ ਜਿਹੀ ਵਿਰਾਸਤ ਹੈਗੀ ਹੈ, ਉਸ ਨੂੰ ਸੰਭਾਲ ਕੇ ਰੱਖਿਆ ਜਾਵੇ, ਜਿੱਦਾਂ ਇਹਨਾਂ ਵੀਰਾਂ ਨੇ ਕੋਸ਼ਿਸ਼ ਕੀਤੀ ਹੈ ਔਰ ਕੋਸ਼ਿਸ਼ ਕਰ ਰਹੇ ਨੇ। ਅੱਗੇ ਦੇਖੋ ਹੁਣ ਸੰਭਾਲ ਰਹੇ ਹੈ ਇਸ ਚੀਜ਼ ਨੂੰ ਤੇ ਇੱਥੇ ਫਿਲਮਾਂ ਵੀ ਬਣਨਗੀਆਂ, ਆਸੇ-ਪਾਸੇ ਦਾ ਦ੍ਰਿਸ਼ ਵੀ ਵਧੀਆ ਹੈਗਾ। ਤੇ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਨੇ ਉਹਨਾਂ ਨੂੰ ਸੰਭਾਲ ਕੇ ਰੱਖਿਆ ਜਾਵੇ। ਬਹੁਤ ਮਿਹਰਬਾਨੀ ਹੋਏਗੀ। ਬਹੁਤ ਸ਼ੁਕਰੀਆ ਜੀ।